ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੀ ਕਹਾਣੀ ਜਿਹੜੀ ਲੱਕੜ ਦੀਆਂ ਜਾਲੀਆਂ। ਰੋਜ਼ ਦੀ ਚਿੜਚਿੜ ਤੋਂ ਅੱਕ ਕੇ ਮੇਰੇ ਬੇਬੇ ਬਾਪੂ ਅਲੱਗ ਹੋ ਗਏ, ਪਰ ਵਿਚਕਾਰ ਕੰਧ ਨਾ ਕੱਢੀ ਕਿ ਲੋਕਾਂ 'ਚ ਰੌਲਾ ਨਾ ਪਵੇ। ਦੋ ਪੁੱਤ ਹੋਣ ਦੇ ਬਾਵਜੂਦ ਵੀ ਬਾਪੂ ਆਪਦਾ ਤੇ ਬੇਬੇ ਦਾ ਮੰਜਾ ਡਾਹੁੰਦਾ। ਬੇਬੇ ਮਰਦੀ ਮਰਦੀ ਆਪ ਰੋਟੀ ਪਾਣੀ ਕਰਦੀ। ਰੋਜ਼ ਕਾਲਜਾ ਮੂੰਹ ਨੂੰ ਆਉਂਦਾ, ਪਰ ਬੰਦਾ ਤੀਵੀਂ ਮੂਹਰੇ ਬੇਵੱਸ ਜੂ ਹੋ ਜਾਂਦਾ। ਜੇ ਕਿਧਰੇ ਬਾਪੂ ਹੋਣਾਂ ਵਾਲੇ ਪਾਸੇ ਥੋੜ੍ਹਾ ਬਹੁਤ ਕੰਮ ਕਰਾਉਣ ਚਲੇ ਜਾਣਾ ਤਾਂ ਉਹ ਕਲੇਸ਼ ਹੋਣਾ ਰਹੇ ਰੱਬ ਦਾ ਨਾਂ। ਵੱਟਤ ਬੇਬੇ ਬਾਪੂ ਕੋਲ ਜਾਂਦੀ ਤੇ ਉਹ ਪੈਸਿਆਂ ਦਾ ਹਿਸਾਬ ਕਰਕੇ ਆਪਦੇ ਖਰਚੇ ਜੋਗੇ ਰੱਖ ਕੇ ਬਾਕੀ ਸਾਨੂੰ ਦੇ ਦਿੰਦੇ। ਇੱਕ ਦਿਨ ਗਰਮੀ ਬੜੀ ਸੀ, ਮੈਂ ਪਾਣੀ ਪੀਣ ਲਈ ਕੋਟਕਪੂਰੇ ਤੋਂ ਆਉਂਦਾ ਹੋਇਆ ਪੰਜ ਗਰਾਈਂ ਰੁਕ ਗਿਆ ਲੱਕੜ ਵਾਲੇ ਮਿਸਤਰੀ ਘੀਚੇ ਕੋਲੇ। ਉਹ ਮੇਰਾ ਦੋਸਤ ਵੀ ਸੀ। ਉਹ ਆਰੇ 'ਤੇ ਆਪਦਾ ਕੰਮ ਕਰ ਰਿਹਾ ਸੀ। ਉਹਨੇ ਘਰ ਪਾਣੀ ਦੀ ਆਵਾਜ਼ ਦਿੱਤੀ ਤੇ ਘੀਚੇ ਦੀ ਮਾਂ ਪਾਣੀ ਦੇ ਦੋ ਗਲਾਸ ਲੈ ਕੇ ਆਈ। ਮੈਨੂੰ ਪਾਣੀ ਫੜਾ ਦਿੱਤਾ ਤੇ ਘੀਚੇ ਦਾ ਹੱਥ ਵਿਹਲਾ ਨਾ ਹੋਣ ਕਾਰਨ ਮਾਂ ਨੇ ਉਸ ਨੂੰ ਆਪਦੇ ਹੱਥੀਂ ਪਾਣੀ ਪਿਆ ਦਿੱਤਾ। ਫਿਰ ਉਸ ਦੀ ਮਾਂ ਪੁੱਛਣ ਲੱਗੀ ਕਿ ਸ਼ਹਿਰ ਜਾਣਾ ਸੀ, ਕਦੋਂ ਵਿਹਲਾ ਹੋਵੇਂਗਾ? ਘੀਚੇ ਨੇ ਮੋਢੇ ਨਾਲ ਮੂੰਹ ਦਾ ਮੁੜਕਾ ਪੂੰਝਦੇ ਹੋਏ ਕਿਹਾ, ਦੋਵੇਂ ਨੂੰਹ ਸੱਸ ਵਗ ਜਾਓ, ਚਾਹ ਮੈਂ ਆਪੇ ਬਣਾ ਲੂੰ। ਜੇ ਕੁਵੇਲਾ ਵੀ ਹੋ ਗਿਆ ਨਾ ਆਉਂਦਿਆਂ ਨੂੰ ਤਾਂ ਦਾਲ ਵੀ ਧਰ ਦੂੰ। ਘੀਚੇ ਦੀ ਮਾਂ ਖੁਸ਼ ਹੋਈ। ਮੇਰੇ ਬੈਠੇ ਬੈਠੇ ਹੀ ਦੋਨੋਂ ਨੂੰਹ ਸੱਸ ਤਿਆਰ ਹੋ ਕੇ ਬੱਸ ਦੀ ਉਡੀਕ 'ਚ ਬਾਹਰ ਖੜ੍ਹ ਗਈਆਂ। ਘੀਚਾ ਉਹਨਾਂ ਵੱਲ ਇਸ਼ਾਰਾ ਕਰਕੇ ਬੋਲਿਆ, ਲੈ ਦੱਸ, ਕੋਈ ਕਹਿ ਦੂ ਸੱਸ ਨੂੰਹ ਨੇ, ਮਾਵਾਂ ਧੀਆਂ ਲੱਗਦੀਆਂ ਤੇ ਉੱਤੋਂ ਪਾ ਵੀ ਇੱਕੋ ਜਿਹੇ ਸੂਟ ਲੈਂਦੀਆਂ। ਮੈਂ ਗਹੁ ਨਾਲ ਤੱਕਿਆ, ਘੀਚੇ ਦੀ ਵਹੁਟੀ ਸੱਸ ਦੀ ਚੁੰਨੀ ਲੋਟ ਕਰ ਰਹੀ ਸੀ। ਮੇਰੇ ਮਨ 'ਚ ਕਾਹਲੀ ਜਿਹੀ ਪਈ ਘਰ ਜਾਣ ਦੀ। ਸ਼ਾਇਦ ਆਪਣਾ ਉੱਜੜਿਆ ਘਰ ਦਿਸ ਰਿਹਾ ਸੀ। ਇੰਨੇ 'ਚ ਮੇਰੀ ਨਿਗਾਹ ਘੀਚੇ ਕੋਲ ਪਈਆਂ ਸੋਹਣੀਆਂ ਜਾਲੀਆਂ 'ਤੇ ਪਈ, ਮੈਨੂੰ ਜੱਚ ਗਈਆਂ। ਮੈਂ ਜੋੜ ਘਟਾਅ ਕਰਦਾ ਉੱਥੋਂ ਤੁਰ ਪਿਆ। ਘਰੇ ਟਾਹਲੀ ਦੀ ਲੱਕੜ ਪਈ ਸੀ। ਅਗਲੇ ਦਿਨ ਮੈਂ ਉਹ ਲੱਕੜ ਲੈ ਮਿਸਤਰੀ ਕੋਲ ਆਇਆ ਤੇ ਰਸੋਈ 'ਚ ਰੱਖਣ ਵਾਲੀਆਂ ਦੋ ਜਾਲੀਆਂ ਸਾਨੂੰ ਵੀ ਬਣਾ ਦੇ।
ਮੇਰੇ ਮਨ 'ਚ ਸੀ ਕਿ ਇੱਕ ਅਸੀਂ ਰੱਖ ਲਵਾਂਗੇ ਤੇ ਇੱਕ ਬੇਬੇ ਹੋਰਾਂ ਨੂੰ ਦੇ ਦੇਵਾਂਗੇ। ਮੱਖੀਆਂ ਤਾਂ ਬੇਬੇ ਹੋਰਾਂ ਨੂੰ ਵੀ ਤੰਗ ਕਰਦੀਆਂ ਨਾ। ਆਟਾ, ਘਿਓ ਹੋਰ ਨਿੱਕ ਸੁੱਕ ਰੱਖਣ ਲਈ ਜਾਲੀਆਂ ਵਧੀਆ ਸਨ। ਕਈ ਦਿਨ ਗੁਜ਼ਰੇ ਤੇ ਮੈਂ ਭਰਾ ਨੂੰ ਕਿਹਾ ਕਿ ਘੀਚੇ ਕੋਲ ਨੀਲੇ ਰੰਗ ਦੀਆਂ ਜਾਲੀਆਂ ਬਣੀਆਂ ਪਈਆਂ, ਚੁੱਕ ਲਿਆਵੀਂ। ਮੇਰੀ ਗੱਲ ਭਰਜਾਈ ਨੇ ਸੁਣ ਲਈ ਤੇ ਜਾ ਕੇ ਆਪਦੀ ਦਰਾਣੀ ਨੂੰ ਲੂਤੀ ਲਾ ਦਿੱਤੀ। ਘਰ 'ਚ ਕਲੇਸ਼ ਖੜ੍ਹਾ ਹੋ ਗਿਆ। ਅਸੀਂ ਵੰਡਣੀਆਂ ਜਾਲੀਆਂ, ਆਪੋ ਆਪਣੇ ਕਮਰਿਆਂ 'ਚ ਖਾਣ ਪੀਣ ਦਾ ਸਮਾਨ ਰੱਖਣ ਲਈ ਵਰਤਣੀਆਂ। ਮੇਰਾ ਚਿੱਤ ਭੈੜਾ ਹੋਇਆ ਤੇ ਮੈਂ ਪਹਿਲੀ ਵਾਰੀ ਆਪਣੀ ਘਰ ਵਾਲੀ ਮੂਹਰੇ ਬੋਲਿਆ, ਪਈਆਂ ਰਹਿਣ ਦਿਓ ਉੱਥੇ ਹੀ, ਜੇ ਤੁਸੀਂ ਬੇਬੇ ਹੁਣਾਂ ਨੂੰ ਨਹੀਂ ਇੱਕ ਜਾਲੀ ਦੇਣੀ ਤਾਂ। ਪੰਜ ਛੇ ਵਰ੍ਹੇ ਜਾਲੀਆਂ ਲੱਕੜ ਵਾਲੇ ਮਿਸਤਰੀ ਦੀ ਦੁਕਾਨ 'ਤੇ ਸ਼ੈੱਡ 'ਤੇ ਹੀ ਪਈਆਂ ਰਹੀਆਂ, ਧੁੱਪ ਨਾਲ ਪਾਟਦੀਆਂ ਰਹੀਆਂ, ਪਰ ਬੇਬੇ ਦੀਆਂ ਨੂੰਹਾਂ ਦੀ ਜਿੱਦ ਭੰਨ ਦਿੱਤੀ। ਉਸ ਗੱਲ ਤੋਂ ਮਗਰੋਂ ਉਹ ਬੇਬੇ ਖਿਲਾਫ ਜੇ ਕਦੇ ਬੋਲਦੀਆਂ ਤਾਂ ਡਰ ਜਾਂਦੀਆਂ ਕਿ ਪਤਾ ਨਹੀਂ ਇਹ ਮੂਹਰੋਂ ਕੀ ਕਹਿਣਗੇ। ਘਰ 'ਚ ਹੁਣ ਜੇ ਦੋ ਚੀਜ਼ਾਂ ਆਉਣੀਆਂ ਤਾਂ ਇੱਕ ਬੇਬੇ ਹੋਰਾਂ ਨੂੰ ਦਿੰਦੇ। ਪਤਾ ਸੀ ਜੇ ਕਲੇਸ਼ ਪਾਇਆ ਤਾਂ ਜਾਲੀਆਂ ਵਾਲੀ ਹੋਊਗੀ। ਬੇਬੇ ਤੇ ਨੂੰਹਾਂ ਦਾ ਮਾਵਾਂ ਧੀਆਂ ਦਾ ਰਿਸ਼ਤਾ ਹੋਇਆ ਤਾਂ ਸਹੀ, ਪਰ ਮਗਰਲੀ ਉਮਰੇ ਜਾ ਕੇ, ਜਦੋਂ ਬੇਬੇ ਨੂੰ ਅਧਰੰਗ ਹੋ ਗਿਆ ਤੇ ਬਾਪੂ ਮਰ ਗਿਆ। ਬਿਨਾਂ ਕੰਧ ਤੋਂ ਵੱਖ ਹੋਏ ਅਸੀਂ ਫਿਰ ਇਕੱਠੇ ਤਾਂ ਹੋਏ, ਪਰ ਜ਼ਿੰਦਗੀ ਲੰਘ ਗਈ ਸੀ ਤੁੰਮਿਆਂ ਨੂੰ ਮਿੱਠੇ ਹੁੰਦੇ ਹੁੰਦੇ। ਹਾਂ, ਉਹ ਜਾਲੀਆਂ ਕੀਚੇ ਦੀ ਸ਼ੈੱਡ ਦੀ ਛੱਤ ਤੋਂ ਹੁਣ ਗਾਇਬ ਸਨ ਤੇ ਮੇਰਾ ਵੀ ਹੀਆ ਨਹੀਂ ਪਿਆ ਕਦੇ ਕਿ ਪੁੱਛ ਲਵਾਂ ਕਿ ਉਹ ਜਾਲੀਆਂ ਕਿੱਧਰ ਗਈਆਂ। ਧੰਨਵਾਦ ਦੋਸਤੋ। ਜੇਕਰ ਤੁਹਾਨੂੰ ਇਹ ਛੋਟੀ ਜਿਹੀ ਕਹਾਣੀ ਪਸੰਦ ਆਈ ਹੋਵੇ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ।